ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। भाई बलदेव सिंह बडाला जी का नाम तो हम लोग बहुत पहले से सुनते आए थे और झूठ ना बोल पांडे आपका एक जो है कीर्तन में भी हमने शब्द सुना था, तो पूरे हरियाणा को आपके इन शब्दों से प्रेरणा मिली और आज जो है बीबी विनेश फोगाट जी के ये जो प्रोग्राम हुआ, इसके बहाने से आज भाई साहब के दर्शन हुए हैं। और सच्ची बात यह है कि ऐसा मुझे फील हुआ, महसूस हुआ कि जैसे पहली बार नहीं भाई साहब से मिल रहा, कि मतलब एक जन्मों का साथ मतलब हमारा रहा हो। और मैं सारी टीम को, सारे ही भाइयों को यही फील हुआ कि जैसे हमारा कई जन्मों का रिश्ता है। और मैं तो साध संगत जी इस मंच के माध्यम से यही कहना चाहूंगा कि भाई जब तक जिएंगे भाई साहब के साथ निभाएंगे।
ਬੋਲੇ ਸੋ ਨਿਹਾਲ।
क्योंकि आप जिन मुद्दों को लेकर चले हैं वही असली मुद्दे हैं, वही ईमानदार मुद्दे हैं और उन्हीं मुद्दों के ऊपर जो है चलकर हमारी कौम, हमारी सिख कौम जो है वो आगे बढ़ सकती है जी। बहुत बहुत धन्यवाद। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥਕ ਹੋਕੇ ਦੇ ਥੜੇ ਉੱਤੇ ਅੱਜ ਸਾਡੇ ਨਾਲ ਵੀਰ ਮਨੋਜ ਸਿੰਘ ਦੂਹਨ ਹਰਿਆਣੇ ਤੋਂ ਤੇ ਉਹਨਾਂ ਦੀ ਸਮੁੱਚੀ ਟੀਮ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਵਾਸਤੇ ਇਨਸਾਫ ਲਈ ਜਿੱਥੇ ਹਾ ਦਾ ਨਾਅਰਾ ਮਾਰਨ ਵਾਸਤੇ ਆਏ, ਉੱਥੇ ਅੱਜ ਇਹਨਾਂ ਵੀਰਾਂ ਦੇ ਉਪਰਾਲੇ ਦੇ ਨਾਲ ਉਸ ਬੀਬੀ ਨੂੰ ਵੀ ਸਨਮਾਨ ਕੀਤਾ ਗਿਆ ਜਿਨ੍ਹਾਂ ਦਾ ਪਿਛਲੇ ਦਿਨੀਂ ਬਹੁਤ ਇੱਕ ਵੱਡੇ ਪੱਧਰ ਤੇ ਰੌਲਾ ਪਿਆ ਕਿ ਉਹਨਾਂ ਨਾਲ ਬਹੁਤ ਧੱਕਾ ਹੋਇਆ, ਜਿਨ੍ਹਾਂ ਦਾ ਨਾਮ ਸੀ ਵਿਨੇਸ਼ ਫੋਗਾਟ। ਖਿਡਾਰਾ ਖਿਡਾਰੀ ਖੇਡਾਂ ਦੇ ਵਿੱਚ ਉਹ ਬੜੇ ਤਕੜੇ ਮਾਹਰ ਨੇ, ਬੜੇ ਅੱਗੇ ਉਹਨਾਂ ਨੇ ਤਰੱਕੀ ਕੀਤੀ। ਉਹਨਾਂ ਵਾਸਤੇ ਜਿਹੜਾ ਪ੍ਰਬੰਧ ਕੀਤਾ ਗਿਆ ਕਿ ਸੋਨੇ ਦੀ ਸ੍ਰੀ ਸਾਹਿਬ ਤੇ ਨਾਲ ਇੱਕ ਸੋਨੇ ਦਾ ਹਾਰ ਜਿਹੜਾ ਸੀਗਾ, ਉਹ ਇਹਨਾਂ ਦੀ ਟੀਮ ਨੇ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਬਣਾਇਆ ਤੇ ਸੱਚਖੰਡ ਦਰਬਾਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਹਨਾਂ ਵੀਰਾਂ ਨੇ ਇੱਕ ਨਤਮਸਤਕ ਹੁੰਦੇ ਹੋਏ, ਜਿੱਥੋਂ ਉਪਦੇਸ਼ ਚੌ ਵਰਨਾ ਕੋ ਸਾਂਝਾ, ਜਿੱਥੇ ਕਿਰਤ ਕਰਨ ਨਾਮ ਜਪਣ ਵੰਡ ਛਕਣ, ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਸਰਬੱਤ ਦਾ ਭਲਾ ਤੇ ਜਿਸ ਘਰ 'ਚ ਰੋਜ਼ ਸੁਣਾਇਆ ਜਾਂਦਾ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਇੱਕ ਬੇਟੀ ਲਈ, ਇੱਕ ਧੀ ਲਈ, ਇੱਕ ਭੈਣ ਲਈ, ਇੱਕ ਮਾਂ ਲਈ, ਇਸਤਰੀ ਜਾਤੀ ਲਈ ਜਿੱਥੇ ਬੇਬੇ ਆਖਿਆ, ਮਾਤਾ ਸਾਹਿਬ ਕੌਰ ਆਖਿਆ ਏ, ਉਸ ਘਰ ਨੂੰ ਚੁਣਿਆ ਕਿ ਉਥੋਂ ਇਸ ਬੀਬੀ ਫੋਗਾਟ ਦਾ ਸਨਮਾਨ ਕਰਾਇਆ ਜਾਏ। ਤੇ ਅੱਜ ਇਹ ਵੀਰ ਜਿੱਥੇ ਉਸ ਬੀਬੀ ਦਾ ਸਨਮਾਨ ਕਰਵਾਉਣ 'ਚ ਮੋਹਰੀ ਨੇ, ਇਹਨਾਂ ਨੇ ਸਾਰਾ ਕੁਝ ਕੀਤਾ ਹੈ। ਇੱਥੋਂ ਤੱਕ ਕਿ ਜਿੰਨੇ ਵੀ ਇਹ ਉਦਮ ਸੀ ਇਹਨਾਂ ਵੀਰਾਂ ਦੇ ਸਨ, ਤੇ ਅੱਜ ਉਹਦੇ ਨਾਲ ਨਾਲ ਇਹ ਸਾਡੇ ਕੋਲ ਵੀ ਆਏ ਨੇ। ਤੇ ਮੈਂ ਆਪਣੇ ਜਥੇ ਵੱਲੋਂ, ਸਿੱਖ ਸਦਭਾਵਨਾ ਦਲ ਵੱਲੋਂ ਔਰ ਸ਼ੇਰੇ ਪੰਜਾਬ ਦਲ ਵੱਲੋਂ, ਸਾਰਿਆਂ ਵੱਲੋਂ ਜੀਓ ਆਇਆਂ ਆਖਦਾ ਆ। ਤੇ ਇਸ ਮਾਨ ਸਨਮਾਨ ਇਸ ਲਈ ਦਿੱਤਾ, ਕਿਸਾਨੀ ਮੋਰਚਿਆਂ 'ਚ ਵੀ ਹਾ ਦੇ ਨਾਰੇ ਮਾਰੇ, ਵੱਡੀਆਂ ਸੇਵਾਵਾਂ ਕੀਤੀਆਂ ਤੇ ਅੱਜ ਵੀ ਗੁਰੂ ਗ੍ਰੰਥ ਸਾਹਿਬ ਵਾਸਤੇ ਇੱਥੇ ਹਾ ਦਾ ਨਾਰਾ ਮਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।